ਹਮੇਸ਼ਾ ਦਿੱਲੀ ਦੇ ਵਿੱਚ ਇਹ ਮਾਹੌਲ ਬਣਾਉਣਾ, ਜਦੋਂ ਦਿੱਲੀ ਦੇ ਵਿੱਚ ਪੋਲਿਊਸ਼ਨ ਵੱਧਦੀ ਆ, ਪੰਜਾਬ ਦੇ ਉੱਤੇ ਬਲੇਮ ਕਰਨ ਲੱਗ ਜਾਓ, ਸਾਰਾ ਠੀਕਰਾ ਪੰਜਾਬ ਦੇ ਉੱਤੇ ਫੇਰ ਦਿਓ। ਪੰਜਾਬ ਦਿੱਲੀ ਦੇ ਵਿੱਚ ਲੋਕ ਕਹਿੰਦੇ ਸੀ ਇਹ ਪੰਜਾਬ ਕੇ ਕਿਸਾਨੋਂ ਕੋ ਜੇਲ੍ਹ ਕਰੋ, ਪੰਜਾਬ ਕੇ ਕਿਸਾਨੋਂ ਕੋ ਅੰਦਰ ਕਰੋ, ਇਨਕੀ ਸਬਸਿਡੀ ਬੰਦ ਕਰੋ।
NGT ਦੇ ਜੱਜ ਦੇ ਵੱਲੋਂ ਇਸ ਤਰ੍ਹਾਂ ਦਾ ਬਿਆਨ ਦੇਣਾ, ਕਿਉਂਕਿ ਸਾਰਾ ਮਸਲਾ NGT ਦੇ ਕੋਲੇ ਆ ਔਰ ਵਾਰ-ਵਾਰ ਪੰਜਾਬ ਤੇ ਗੱਲ ਸੁੱਟ ਦਿੱਤੀ ਜਾਂਦੀ ਸੀ, ਕਿੰਨੀ ਕੁ ਅਹਿਮ ਹੈ ਇਹ ਟਿੱਪਣੀ ਔਰ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਬਲੇਮ ਕਰਨਾ ਦਿੱਲੀ ਦੀ ਪੋਲਿਊਸ਼ਨ ਵਾਸਤੇ ਗਲਤ ਗੱਲ ਆ। ਉਹਨਾਂ ਨੇ ਉਹ ਕਿਹਾ ਕਿ ਅਜੇ ਸਾਇੰਟੀਫਿਕ ਸਟੱਡੀ ਕੋਈ ਨਹੀਂ ਹੋਈ। ਮੈਂ ਪਿਛਲੇ ਕਿੰਨੇ ਸਾਲਾਂ ਤੋਂ ਟਵਿੱਟਰ ਦੇ ਉੱਤੇ, ਟਵੀਟ ਦੇ ਉੱਤੇ ਇਹ ਕਹਿੰਦਾ ਰਿਹਾ, ਇਹ ਪੰਜਾਬ ਦਾ ਧੂੰਆਂ ਨਹੀਂ ਹੈ, ਪੰਜਾਬ ਦਾ ਧੂੰਆਂ ਨਹੀਂ ਹੈ।
ਕੀ ਫਿਰ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਧੂੰਆਂ ਪੰਜਾਬ ਦਾ ਆਉਂਦਾ ਜਾਂ ਕਿੱਥੋਂ ਆ ਜਾਂਦਾ ਧੂੰਆਂ? ਦਿੱਲੀ 'ਚ ਅਚਾਨਕ ਇੰਨਾ ਪ੍ਰਦੂਸ਼ਣ ਵੱਧ ਜਾਂਦਾ, ਇਹ ਧੂੰਆਂ ਆ ਕਿੱਧਰੋਂ ਜਾਂਦਾ? ਦਿੱਲੀ ਨੂੰ ਵੀ ਅਜੇ ਤੱਕ ਨਹੀਂ ਪਤਾ ਲੱਗਿਆ ਇਸ ਚੀਜ਼ ਦਾ।
ਦਿੱਲੀ ਦਾ ਆਪਣਾ ਹੀ ਜਨਰੇਟ ਹੋਇਆ ਵਾ, ਉੱਥੇ ਸਟੈਗਨੈਂਟ ਹੋਇਆ ਵਾ ਖੜਾ। ਹਾਂ, ਫੈਕਟਰੀਆਂ, ਹਾਂ, ਉਹ ਆਪਣੀ ਜਾਨ ਬਚਾਉਣ ਵਾਸਤੇ ਪਾ ਦਿੰਦੇ ਆ, ਪੰਜਾਬ ਦੇ ਕਿਸਾਨਾਂ ਤੇ ਸੌਖਾ ਪਾਉਣਾ। ਉਹ ਕਹਿੰਦੇ ਜੇ ਇੰਨੀ ਸਪੀਡ ਦੇ ਉੱਤੇ ਉਹ ਚੱਕ ਕੇ ਦਿੱਲੀ ਨੂੰ ਲੈ ਆਇਆ ਤਾਂ ਦਿੱਲੀ ਦੀ ਜਿਹੜੀ ਧੂੰਆਂ ਉਹਨੂੰ ਵੀ ਤਾਂ ਧੱਕ ਕੇ ਅੱਗੇ ਕਰੂਗਾ, ਉਹ ਅੱਗੇ ਗਾਜ਼ੀਆਬਾਦ ਤਾਂ ਜਾਂਦਾ ਨਹੀਂ। ਦਿੱਲੀ ਆਪਣੀ ਏਜੰਸੀਆਂ ਨੂੰ ਹਾਇਰ ਕਰਕੇ ਰਿਪੋਰਟਾਂ ਲੈ ਲੈਂਦੀ ਹੈ, ਪੰਜਾਬ ਅੱਗੇ ਉਹਨੂੰ ਕਾਊਂਟਰ ਨਹੀਂ ਕਰਦਾ। ਤੇ ਆਏ ਪੰਜਾਬ ਉਹਨੂੰ ਹਾਇਰ ਕਰੇ ਕਰਕੇ ਦਿੱਲੀ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹਨਾਂ ਨੂੰ ਕਾਊਂਟਰ ਕਰੇ। ਉਹ ਸਟੱਡੀ ਤੁਸੀਂ ਜਾ ਕੇ ਰੱਖੋ ਕੋਰਟ 'ਚ ਜਾ ਕੇ। ਅਸੀਂ ਕਹਿੰਦੇ ਅਸੀਂ ਆਹ ਕਰ ਰਹੇ ਹਾਂ ਜੀ, ਅਸੀਂ ਰੋਕ ਰਹੇ ਹਾਂ, ਰੋਕ ਰਹੇ ਹਾਂ। ਇਹ ਨਹੀਂ ਕਹਿ ਰਹੇ ਕਿ ਗਲਤ ਆ, ਇਹ ਅਜੇ ਤੱਕ ਨਹੀਂ ਕਿਸ ਕਦੇ ਵੀ ਕਿਹਾ। ਤੇ ਤਾਂ ਜਾ ਕੇ ਮਤਲਬ ਕਿ ਅਸੀਂ ਇਹ ਕਹਿਣਾ ਸ਼ੁਰੂ ਕਰਤਾ ਜਾ ਕੇ ਸੁਪਰੀਮ ਕੋਰਟ 'ਚ ਕਿ ਜੀ ਜੇ ਇਹ ਦਿੱਲੀ ਦੀ ਪੋਲਿਊਸ਼ਨ ਰੋਕਣੀ ਹੈ ਤਾਂ MSP ਬੰਦ ਕਰ ਦਿਓ ਝੋਨੇ ਦੀ। ਮੈਨੂੰ ਸਮਝ ਨਹੀਂ ਆਉਂਦੀ। ਪਿੰਡਾਂ 'ਚ ਬੋਰਡ ਲਾ ਦਿਓ, ਆਹ ਦੇਖੋ ਜੀ ਤੁਹਾਡੇ ਅੱਜ ਪਹਿਲਾਂ 50 ਸੀ, ਅੱਜ ਤੁਹਾਡੇ 100 ਜਵਾਕ ਦਮੇ ਦੇ ਮਰੀਜ਼ ਹੋਏ ਪਏ ਆ। ਤੁਸੀਂ ਆਪਣੇ ਜਵਾਕਾਂ ਦਾ ਦਮ ਘੁੱਟ ਰਹੇ ਹੋ, ਆਪਣੇ ਦਾ ਘੁੱਟ ਰਹੇ ਹੋ, ਤਾਂ ਦੇਖੋ ਕਿਸਾਨ ਕਿਵੇਂ ਮੰਨਦੇ ਆ। ਇਸ ਸਾਲ ਅਨਾਉਂਸ ਕਰੋ, ਅਗਲੇ ਸਾਲ ਤੋਂ ਅਸੀਂ ਸਿੱਧੀ ਬਿਜਾਈ ਕਰਨ ਵਾਲਿਆਂ ਨੂੰ 8000 ਰੁਪਇਆ ਦੇਵਾਂਗੇ, ਇਸ ਸਾਲ ਅੱਗ ਨਹੀਂ ਲਾਉਣੀ। ਤੁਸੀਂ ਦੇਖੋ ਕਿੰਨੇ ਲੋਕਾਂ ਨੇ ਅੱਗ ਨਹੀਂ ਲਾਉਣੀ ਇਸ ਸਾਲ। ਜਿਹਨੇ ਸਿੱਧੀ ਬਿਜਾਈ ਕੀਤੀ ਉਹਨੇ ਪੰਜਾਬ ਸਰਕਾਰ ਦਾ 10,000 ਰੁਪਇਆ ਬਚਾਤਾ। ਅਸੀਂ ਅੱਜ ਕਹਿ ਰਹੇ ਹਾਂ ਕਿ ਉਹਦੇ ਚੋਂ 10,000 ਚੋਂ 8000 ਰੁਪਇਆ ਉਹ ਜਿਹੜਾ ਕਿਸਾਨ ਨੇ ਬਚਾਇਆ, ਸਰਕਾਰ ਉਹਨੂੰ ਵਾਪਸ ਦੇ। 8000 ਰੁਪਇਆ ਕਿੱਲਾ ਝੋਨੇ ਦਾ ਸਰਕਾਰ ਉਹਨੂੰ ਦੇਵੇ ਕਿਸਾਨ ਨੂੰ। ਉਹ ਬਿਜਲੀ ਬਚੀ, ਉਹੀ ਬਿਜਲੀ ਤੁਸੀਂ ਇੰਡਸਟਰੀ ਲਈ ਵਰਤੋ ਜਾਂ ਬਾਹਰ ਵੇਚੋ। ਪਾਣੀ ਨੂੰ ਬਚਾਉਣ ਕਰਕੇ ਅਸੀਂ ਕਹਿ ਰਹੇ ਹਾਂ ਕਿ ਝੋਨੇ ਦਾ ਬਦਲ ਲੱਭ ਲਓ, ਪੋਲੂਸ਼ਨ ਨੂੰ ਬਚਾਉਣ ਲਈ ਝੋਨੇ ਦਾ ਬਦਲ ਲੱਭ ਲਓ। ਦੋਨੇ ਜਗ੍ਹਾ ਤੇ ਅਸੀਂ ਗਲਤ ਹਾਂ। ਅਸਲੀ ਝੋਨੇ ਨੂੰ ਬੀਜਣ ਦਾ ਤਰੀਕਾ ਬਦਲੋ।
ਅਕਸਰ ਜਦੋਂ ਪੰਜਾਬ 'ਚ ਪਰਾਲੀ ਨੂੰ ਅੱਗ ਲੱਗਦੀ ਹੈ ਤਾਂ ਦਿੱਲੀ ਦੇ ਵਿੱਚ ਇਹ ਇਸ਼ੂ ਰੇਜ਼ ਹੁੰਦਾ ਹੈ ਕਿ ਪੰਜਾਬ ਦਾ ਧੂਆਂ ਦਿੱਲੀ ਆ ਗਿਆ, ਇਸ ਕਰਕੇ ਪ੍ਰਦੂਸ਼ਣ ਫੈਲ ਗਿਆ। ਪਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜੱਜ ਦੇ ਵੱਲੋਂ ਇਹ ਟਿੱਪਣੀ ਕਰਨਾ, ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਪੰਜਾਬ ਦਾ ਧੂਆਂ ਦਿੱਲੀ ਨਹੀਂ ਆਉਂਦਾ। ਔਰ ਇਸ ਮਸਲੇ ਨੂੰ ਲੈ ਕੇ ਚਰਚਾ ਵੀ ਛਿੜੀ ਹੋਈ ਹੈ, ਕਿਉਂਕਿ ਇੱਕ ਬੜਾ ਸੀਰੀਅਸ ਇਸ਼ੂ ਸੀਗਾ ਇਹ ਪ੍ਰਦੂਸ਼ਣ ਦਾ। ਜਦੋਂ ਵੀ ਮਸਲਾ ਆਉਂਦਾ ਸੀ ਤਾਂ ਪੰਜਾਬ ਤੇ ਗੱਲ ਸੁੱਟ ਦਿੱਤੀ ਜਾਂਦੀ ਸੀ। ਸਾਡੇ ਨਾਲ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ HS ਫੂਲਕਾ ਸਾਹਿਬ ਨੇ, ਗੱਲਬਾਤ ਇਹਨਾਂ ਨਾਲ ਕਰਦੇ ਹਾਂ ਕਿ ਕਿੰਨੀ ਕੁ ਇੰਪੋਰਟੈਂਟ ਟਿੱਪਣੀ ਹੈ ਇਹ ਔਰ ਕਿੰਨੀ ਕੁ ਮਹੱਤਵਪੂਰਨ ਗੱਲ ਹੈ। ਫੂਲਕਾ ਸਾਹਿਬ, ਜਿਸ ਤਰੀਕੇ ਨਾਲ NGT ਦੇ ਜੱਜ ਦੇ ਵੱਲੋਂ ਇਸ ਤਰ੍ਹਾਂ ਦਾ ਬਿਆਨ ਦੇਣਾ, ਕਿਉਂਕਿ ਸਾਰਾ ਮਸਲਾ NGT ਦੇ ਕੋਲੇ ਆ ਔਰ ਵਾਰ-ਵਾਰ ਪੰਜਾਬ ਤੇ ਗੱਲ ਸੁੱਟ ਦਿੱਤੀ ਜਾਂਦੀ ਸੀ, ਕਿੰਨੀ ਕੁ ਅਹਿਮ ਹੈ ਇਹ ਟਿੱਪਣੀ ਔਰ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਬਹੁਤ ਹੀ ਜ਼ਿਆਦਾ ਅਹਿਮ ਆ, ਬਹੁਤ ਹੀ ਇੰਪੋਰਟੈਂਟ ਆ। ਹਮੇਸ਼ਾ ਦਿੱਲੀ ਦੇ ਵਿੱਚ ਇਹ ਮਾਹੌਲ ਬਣਾਉਣਾ, ਜਦੋਂ ਦਿੱਲੀ ਦੇ ਵਿੱਚ ਪੋਲਿਊਸ਼ਨ ਵੱਧਦੀ ਆ, ਪੰਜਾਬ ਦੇ ਉੱਤੇ ਬਲੇਮ ਕਰਨ ਲੱਗ ਜਾਓ, ਸਾਰਾ ਠੀਕਰਾ ਪੰਜਾਬ ਦੇ ਉੱਤੇ ਫੇਰ ਦਿਓ। ਪੰਜਾਬ ਦਿੱਲੀ ਦੇ ਵਿੱਚ ਲੋਕ ਕਹਿੰਦੇ ਸੀ ਇਹ ਪੰਜਾਬ ਕੇ ਕਿਸਾਨੋਂ ਕੋ ਜੇਲ੍ਹ ਕਰੋ, ਪੰਜਾਬ ਕੇ ਕਿਸਾਨੋਂ ਕੋ ਅੰਦਰ ਕਰੋ, ਇਨਕੀ ਸਬਸਿਡੀ ਬੰਦ ਕਰੋ, ਬਲਕਿ ਇਸ ਤਰ੍ਹਾਂ ਦਾ ਮਾਹੌਲ ਸੀ ਜਿਹੜਾ ਉਹ ਬਣਿਆ ਹੋਇਆ ਸੀ। ਤੋ ਇਹ ਹੁਣ ਬਹੁਤ ਹੀ ਮਹੱਤਵਪੂਰਨ ਆ ਇਹ ਗੱਲ ਜੋ ਇਹ ਜੱਜ ਸਾਹਿਬ ਨੇ ਇਹ ਬਿਆਨ ਦਿੱਤਾ। ਔਰ ਇਹ ਫੰਕਸ਼ਨ ਸੀ ਡਾਕਟਰ ਅਵਤਾਰ ਸਿੰਘ ਫਗਵਾੜਾ ਹੋਰਾਂ ਦਾ, ਜੋ ਵਿਧੀ ਆ ਨੈਚੁਰਲ ਫਾਰਮਿੰਗ ਦੀ, ਉਹਦੇ ਬਾਰੇ ਅਸੀਂ ਇਹ ਫੰਕਸ਼ਨ ਕੀਤਾ ਸੀ ਦਿੱਲੀ ਵਿੱਚ। ਉੱਥੇ ਐਕਸਪਰਟ ਸਾਰੇ ਬੁਲਾਏ ਸੀ ਤੇ ਜੱਜ ਸਾਹਿਬ ਨੂੰ ਵੀ ਉੱਥੇ ਚੀਫ ਗੈਸਟ ਬੁਲਾਇਆ ਸੀ। ਉੱਥੇ ਉਹਨਾਂ ਨੇ ਜੋ ਫਾਰਮਰ ਦੇ ਨਾਲ ਵੀ ਗੱਲ ਕੀਤੀ, ਇੰਟਰੈਕਟ ਕੀਤਾ, ਤੇ ਉਹ ਜੱਜ ਸਾਹਿਬ ਨੇ ਕਿਹਾ ਕਿ ਵੀ ਮੈਂ ਅੱਜ ਬੜਾ ਖੁਸ਼ ਹਾਂ ਇਸ ਫੰਕਸ਼ਨ ਦੇ ਉੱਤੇ ਆ ਕੇ। ਤੇ ਉੱਥੇ ਉਹਨਾਂ ਨੇ ਇਹ ਆਪਣੀ ਸਪੀਚ ਵਿੱਚ ਇਹ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਬਲੇਮ ਕਰਨਾ ਦਿੱਲੀ ਦੀ ਪੋਲਿਊਸ਼ਨ ਵਾਸਤੇ ਗਲਤ ਗੱਲ ਆ। ਉਹਨਾਂ ਨੇ ਉਹ ਕਿਹਾ ਕਿ ਐਜ ਸਾਇੰਟੀਫਿਕ ਸਟੱਡੀ ਕੋਈ ਨਹੀਂ ਹੋਈ, ਔਰ ਤਿੰਨ ਚਾਰ ਨੁਕਤੇ ਜਿਹੜੇ ਉਹਨਾਂ ਨੇ ਦਿੱਤੇ ਬਹੁਤ ਵਧੀਆ ਠੀਕ ਨੁਕਤੇ ਦਿੱਤੇ। ਪਹਿਲੀ ਗੱਲ ਉਹ ਕਹਿੰਦੇ ਅਕਤੂਬਰ, ਨਵੰਬਰ, ਦਸੰਬਰ ਦੇ ਵਿੱਚ ਜੋ ਇਹ ਵਿੰਡ ਦੀ ਡਾਇਰੈਕਸ਼ਨ ਪੰਜਾਬ ਤੋਂ ਦਿੱਲੀ ਵਾਲੇ ਪਾਸੇ ਨੂੰ ਬਹੁਤ ਘੱਟ ਹੁੰਦੀ ਆ, ਤੋ ਇਹ ਜੋ ਲਗਾਤਾਰ ਨਹੀਂ ਹੁੰਦੀ, ਜੋ ਲਗਾਤਾਰ ਨਹੀਂ ਹੁੰਦੀ ਤਾਂ ਉੱਥੇ ਇਹ ਸਮੋਕ ਲਗਾਤਾਰ ਕਿਵੇਂ ਚੱਲੀ ਜਾਊ? ਦੂਜੀ ਗੱਲ, ਜਿਸ ਦਿਨ ਡਾਇਰੈਕਸ਼ਨ ਉਸ ਪਾਸੇ ਨੂੰ ਹੁੰਦੀ ਆ ਤੇ ਸਮੋਕ ਦਾ ਪਾਰਟੀਕਲ ਭਾਰੀ ਹੁੰਦਾ, ਜੋ ਸਮੋਕ ਦਾ ਪਾਰਟੀਕਲ ਭਾਰੀ ਆ ਇਹਦੀ ਸਪੀਡ ਇੰਨੀ ਹੋਣੀ ਚਾਹੀਦੀ ਆ ਵਿੰਡ ਦੀ, ਤਾਂ ਕਿ ਉਹਨੂੰ ਚੁੱਕ ਕੇ ਲੈ ਜੇ। ਹੁਣ ਜੇਕਰ ਆਪਾਂ ਇਹ ਪਿੱਛੋਂ ਪੱਖਾ ਚਲਾਤਾ, ਜੇ ਉਹ ਛੋਟ ਸਲੋ ਚੱਲਦਾ ਪਾਣੀ ਇੱਥੇ ਗਿਰ ਜੂ, ਜੇ ਤੇਜ਼ ਚੱਲਿਆ ਤਾਂ ਉਹ ਉੱਥੇ ਜਾ ਕੇ ਡਿੱਗੂ। ਤੇ ਉਸ ਕਰਕੇ ਉਹ ਕਹਿੰਦੇ ਜੇ ਇੰਨੀ ਸਪੀਡ ਦੇ ਉੱਤੇ ਉਹ ਚੱਕ ਕੇ ਦਿੱਲੀ ਨੂੰ ਲੈ ਆਇਆ ਤਾਂ ਦਿੱਲੀ ਦੀ ਜਿਹੜੀ ਧੂੰਆਂ ਉਹਨੂੰ ਵੀ ਤਾਂ ਧੱਕ ਕੇ ਅੱਗੇ ਕਰੂਗਾ, ਉਹ ਅੱਗੇ ਗਾਜ਼ੀਆਬਾਦ ਤਾਂ ਜਾਂਦਾ ਨਹੀਂ, ਜੇ ਉਹ ਉੱਥੇ ਰੁਕਿਆ ਰਹਿੰਦਾ। ਜਿਸ ਦਿਨ ਥੋੜ੍ਹੀ ਜਿਹੀ ਹਵਾ ਦਿੱਲੀ ਆਉਂਦੀ ਆ ਉਸ ਦਿਨ ਉਹ ਪੋਲਿਊਸ਼ਨ ਇੱਧਰ ਉੱਧਰ ਹੋ ਜਾਂਦੀ ਹੈ, ਦਿੱਲੀ ਦੀ ਪੋਲਿਊਸ਼ਨ ਇੰਪਰੂਵ ਹੋ ਜਾਂਦੀ ਆ। ਤੋ ਇਹ ਗੱਲਾਂ ਉਹਨਾਂ ਨੇ ਬਹੁਤ ਵਧੀਆ ਕਹੀ। ਤੀਜੀ ਗੱਲ ਉਹਨਾਂ ਨੇ ਕਹੀ, ਕਹਿੰਦੇ ਵੀ ਜਿਹੜਾ ਪੇਪਰ ਟੈਸਟਿਕ ਹੁੰਦਾ, ਉਹ ਕਹਿੰਦੇ ਇੱਥੇ ਉਹ ਕੀਤਾ ਗਿਆ, ਇੱਥੇ ਦੀ ਜਿਹੜੀ ਪੋਲਿਊਸ਼ਨ ਆ ਉਹਦੇ 'ਚ ਬੜਾ ਹਾਈ ਆਇਲ ਕੰਟੈਂਟ ਪਾਇਆ ਗਿਆ।
ਆਇਲ ਕੰਟੇਨਰ ਤਾਂ ਕਹਿੰਦੇ ਉਹਦੇ ਝੋਨੇ ਦੀ ਪਰਾਲੀ ਨਾਲ ਹੋ ਹੀ ਨਹੀਂ ਸਕਦਾ। ਹਾਂ, ਤੇ ਉਹਨਾਂ ਨੇ ਇਹ ਕਿਹਾ ਕਿ ਇਹ ਗੱਲ ਨਹੀਂ ਆ। ਦੂਜੀ ਗੱਲ, ਪਰਾਲੀ ਜਲਾਉਣਾ ਗਲਤ ਹੈ, ਲੋਕਲ ਪੋਲਿਊਸ਼ਨ ਤੁਹਾਡੀ ਬਹੁਤ ਜ਼ਿਆਦਾ ਹੁੰਦੀ ਹੈ, ਉਹਨੂੰ ਚੈੱਕ ਕਰਨ ਦੀ ਲੋੜ ਆ। ਉਹ ਉਹਨਾਂ ਨੇ ਬਿਲਕੁਲ ਸਹੀ ਗੱਲ। ਦੇਖੋ, ਇਹਦਾ ਇੱਕ ਬਹੁਤ ਵੱਡਾ ਫਾਇਦਾ, ਇਹ ਸਿਰਫ ਇਹ ਫਾਇਦਾ ਨਹੀਂ ਹੈ ਕਿ ਇਹਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਉੱਤੇ ਦੋਸ਼ ਲੱਗਣਾ ਬੰਦ ਹੋਇਆ, ਇਹਦੇ ਨਾਲ ਦਿੱਲੀ ਦਾ ਵੀ ਫਾਇਦਾ। ਦਿੱਲੀ ਦਾ ਫਾਇਦਾ ਇਹ ਆ ਕਿ ਉਹ ਕਹਿੰਦੇ ਅਸਲੀ ਕਾਰਨ ਲੱਭੋ, ਉਹਦਾ ਇਲਾਜ ਕਰੋ। ਜਿਹੜਾ ਕਾਰਨ ਨਹੀਂ ਤੁਸੀਂ ਉਹਦਾ ਇਲਾਜ ਕਰੀ ਜਾਓਗੇ, ਉਹ ਤਾਂ ਪਹਿਲੀ ਗੱਲ ਇਹ। ਦੂਜੀ ਗੱਲ, ਜੇ ਤੁਸੀਂ ਕਿਸੇ ਨੂੰ ਇੱਥੇ ਪੰਜਾਬ ਦੇ ਕਿਸਾਨ ਨੂੰ ਕਹੋਗੇ ਜੀ ਦਿੱਲੀ ਦੇ ਵਿੱਚ ਪੋਲਿਊਸ਼ਨ ਤੇ ਹੋ ਰਹੀ ਆ ਜੀ, ਤਾਂ ਕਰਕੇ ਤੂੰ ਅੱਗ ਨਾ ਲਗਾ, ਆਪਣਾ ਨੁਕਸਾਨ ਸਹਿ ਲੈ, ਕੋਈ ਨਹੀਂ ਕਰੂਗਾ। ਜੇ ਤੁਸੀਂ ਹੁਣ ਲੋਕਲ ਲੈਵਲ ਦੇ ਉੱਤੇ, ਹੁਣ ਅਸੀਂ ਅੱਜ ਡਿਮਾਂਡ ਕੀਤੀ ਹੈ ਕਿ ਪੰਜਾਬ ਸਰਕਾਰ ਸਰਵੇ ਕਰੇ, ਲੋਕਲ ਲੈਵਲ ਤੇ ਪਿੰਡ ਬਾਈ ਪਿੰਡ ਸਰਵੇ ਕਰੋਗੇ ਕਿ 5 ਸਾਲ ਪਹਿਲਾਂ ਕਿੰਨੇ ਜਵਾਕਾਂ ਨੂੰ ਉੱਥੇ ਅਸਥਮਾ ਸੀ, ਹੁਣ ਅੱਜ ਕਿੰਨਿਆਂ ਨੂੰ ਉੱਥੇ ਦਮੇ ਦੇ ਮਰੀਜ਼ ਆ। ਹਾਂ, ਜੋ 2-3 ਗੁਣਾ ਜ਼ਿਆਦਾ ਹੋਣਗੇ। ਪਿੰਡਾਂ 'ਚ ਬੋਰਡ ਲਾ ਦਿਓ, ਆਹ ਦੇਖੋ ਜੀ, ਤੁਹਾਡੇ ਅੱਜ ਪਹਿਲਾਂ 50 ਸੀ, ਅੱਜ ਤੁਹਾਡੇ 100 ਜਵਾਕ ਦਮੇ ਦੇ ਮਰੀਜ਼ ਹੋਏ ਪਏ ਆ। ਤੁਸੀਂ ਆਪਣੇ ਜਵਾਕਾਂ ਦਾ ਦਮ ਘੁੱਟ ਰਹੇ ਹੋ, ਆਪਣੇ ਦਾ ਘੁੱਟ ਰਹੇ ਹੋ, ਤਾਂ ਦੇਖੋ ਕਿਸਾਨ ਕਿਵੇਂ ਮੰਨਦੇ ਆ, ਉਹਦੇ ਮੰਨਣਗੇ ਉਸ ਗੱਲ ਨੂੰ। ਤੇ ਇਹ ਗੱਲ ਇਸ ਕਰਕੇ ਇਸ ਪਾਸੇ ਨੂੰ ਕੰਮ ਕਰਨਾ ਚਾਹੀਦਾ। ਅਸੀਂ ਪੰਜਾਬ ਸਰਕਾਰ ਤੋਂ ਡਿਮਾਂਡ ਕੀਤੀ ਹੈ, ਪਹਿਲੀ ਗੱਲ ਤਾਂ ਪੰਜਾਬ ਸਰਕਾਰ ਕਿਸੇ ਟੌਪ ਲੈਵਲ ਦੀ ਸਾਇੰਟੀਫਿਕ ਏਜੰਸੀ ਨੂੰ ਹਾਇਰ ਕਰੇ। ਉਹ ਜਿਹੜੀ ਹੁਣ ਦਿੱਲੀ ਆਪਣੀ ਏਜੰਸੀਆਂ ਨੂੰ ਹਾਇਰ ਕਰਕੇ ਰਿਪੋਰਟਾਂ ਲੈ ਲੈਂਦੀ ਹੈ, ਪੰਜਾਬ ਅੱਗੇ ਉਹਨੂੰ ਕਾਊਂਟਰ ਨਹੀਂ ਕਰਦਾ। ਤੇ ਆਏ ਪੰਜਾਬ ਉਹਨੂੰ ਹਾਇਰ ਕਰੇ ਕਰਕੇ ਦਿੱਲੀ ਦੀਆਂ ਜਿਹੜੀਆਂ ਰਿਪੋਰਟਾਂ ਨੇ ਉਹਨਾਂ ਨੂੰ ਕਾਊਂਟਰ ਕਰੇ। ਉਹ ਸਟੱਡੀ ਤੁਸੀਂ ਜਾ ਕੇ ਰੱਖੋ।
ਅਜੇ ਤੱਕ ਕਦੇ ਵੀ ਕਾਊਂਟਰ ਨਹੀਂ ਹੋਇਆ ਸਰ ਇਹ?
ਸਾਇੰਟੀਫਿਕਲੀ ਨਹੀਂ ਹੋਇਆ, ਗੱਲਾਂ ਗੱਲਾਂ 'ਚ ਹੋਇਆ, ਉਹ ਵੀ ਕੋਰਟ 'ਚ ਜਾ ਕੇ ਨਹੀਂ ਹੋਇਆ ਕਿ ਜੀ ਇਹ ਕਲੇਮ ਗਲਤ ਆ। ਕੋਰਟ 'ਚ ਨਹੀਂ, ਕੋਰਟ 'ਚ ਜਾ ਕੇ ਅਸੀਂ ਕਹਿੰਦੇ ਅਸੀਂ ਆਹ ਕਰ ਰਹੇ ਹਾਂ ਜੀ, ਅਸੀਂ ਰੋਕ ਰਹੇ ਹਾਂ, ਰੋਕ ਰਹੇ ਹਾਂ, ਇਹ ਨਹੀਂ ਕਹਿ ਰਹੇ ਕਿ ਗਲਤ ਆ। ਇਹ ਅਜੇ ਤੱਕ ਨਹੀਂ ਕਿਸ ਕਦੇ ਵੀ ਕਿਹਾ। ਤੇ ਇੱਥੇ ਤਾਂ ਜਾ ਕੇ ਬਲਕਿ ਅਸੀਂ ਇਹ ਕਹਿਣਾ ਸ਼ੁਰੂ ਕਰਤਾ ਜਾ ਕੇ ਸੁਪਰੀਮ ਕੋਰਟ 'ਚ ਕਿ ਜੀ ਜੇ ਇਹ ਦਿੱਲੀ ਦੀ ਪੋਲਿਊਸ਼ਨ ਰੋਕਣੀ ਆ ਤਾਂ MSP ਬੰਦ ਕਰ ਦਿਓ ਝੋਨੇ ਦੀ। ਮੈਨੂੰ ਸਮਝ ਨਹੀਂ ਆਉਂਦੀ। ਫਿਰ ਉਹ ਤੋਂ ਬਾਅਦ ਜਦੋਂ ਇੱਥੇ ਅਸੀਂ ਤੁਹਾਨੂੰ ਕਿਹਾ, ਤੁਸੀਂ ਲੋਕਾਂ ਨੇ ਮੁੱਦਾ ਚੱਕਿਆ, ਫਿਰ ਅਗਲੀ ਤਰੀਕ ਤੇ ਜਾ ਕੇ ਸਟੈਂਡ ਆਪਣਾ ਬਦਲਿਆ। ਤੇ ਨਹੀਂ, ਹੁਣ ਤੱਕ ਤਾਂ ਅਸੀਂ ਇਹੀ ਜਿਹੀਆਂ ਗੱਲਾਂ ਕਰਦੇ ਰਹੇ ਹਾਂ। ਹਾਂਜੀ, ਤੇ ਅਗਲੀ ਗੱਲ ਅਸੀਂ ਜਿਹੜੀ ਕਹੀ ਆ ਕਿ ਝੋਨੇ ਦਾ ਜਿਹੜਾ ਬਦਲ ਦੀਆਂ ਗੱਲਾਂ ਕਰੀਆਂ, ਸੁਪਰੀਮ ਕੋਰਟ 'ਚ ਵੀ ਜਾ ਕੇ ਸਟੈਂਡ ਲਿਆ ਕਿ ਜੀ ਝੋਨੇ ਦਾ ਬਦਲ ਨਿਕਾਲਣਾ ਚਾਹੀਦਾ। ਦੇਖੋ, ਝੋਨੇ ਦੀਆਂ ਬਦਲ ਦੀਆਂ ਗੱਲਾਂ ਕਰਦੇ ਕਰਦੇ ਸਾਨੂੰ 38 ਸਾਲ ਹੋ ਗਏ ਆ। 1986 'ਚ ਪਹਿਲੀ ਰਿਪੋਰਟ ਆਈ ਆ।
ਝੋਨੇ ਦੇ ਬਦਲ ਵਾਲੀ ਗੱਲ ਤੇ ਵੀ ਨਾ ਇੱਕ ਛੋਟਾ ਜਿਹਾ ਸਵਾਲ ਮੇਰਾ ਪਰਾਲੀ ਦੇ ਰਿਗਾਰਡਿੰਗ ਹੀ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ, ਕੀ ਫਿਰ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹ ਧੂੰਆਂ ਪੰਜਾਬ ਦਾ ਆਉਂਦਾ ਜਾਂ ਕਿੱਥੋਂ ਆ ਜਾਂਦਾ ਧੂੰਆਂ? ਦਿੱਲੀ 'ਚ ਅਚਾਨਕ ਇੰਨਾ ਪ੍ਰਦੂਸ਼ਣ ਵੱਧ ਜਾਂਦਾ, ਇਹ ਧੂੰਆਂ ਆ ਕਿੱਧਰੋਂ ਜਾਂਦਾ? ਦਿੱਲੀ ਨੂੰ ਵੀ ਅਜੇ ਤੱਕ ਨਹੀਂ ਪਤਾ ਲੱਗਿਆ ਇਸ ਚੀਜ਼ ਦਾ।
ਇਹੀ ਤਾਂ ਜੱਜ ਸਾਹਿਬ ਨੇ ਕਿਹਾ ਕਿ ਇਹਦਾ ਪਤਾ ਕਰੋ ਪਹਿਲਾਂ, ਫਿਰ ਉਹ ਤੋਂ ਬਾਅਦ ਇਹ ਆਉਂਦਾ ਕਿੱਥੋਂ ਆ, ਫਿਰ ਉਹ ਤੋਂ ਬਾਅਦ ਉਹਦਾ ਹੱਲ ਲੱਭੋ। ਉਹੀ ਗੱਲ ਦਿੱਲੀ ਦਾ ਬਲਕਿ ਹੋ ਸਕਦਾ ਕਿ ਲੱਗਦਾ ਹੀ ਆ ਕਿ ਦਿੱਲੀ ਦਾ ਆਪਣਾ ਹੀ ਜਨਰੇਟ ਹੋਇਆ ਵਾ, ਉੱਥੇ ਸਟੈਗਨੈਂਟ ਹੋਇਆ ਵਾ ਖੜਾ। ਹਾਂ, ਫੈਕਟਰੀਆਂ, ਹਾਂ, ਉਹ ਆਪਣੀ ਜਾਨ ਬਚਾਉਣ ਵਾਸਤੇ ਪਾ ਦਿੰਦੇ ਆ ਪੰਜਾਬ ਦੇ ਕਿਸਾਨਾਂ ਤੇ ਸੌਖਾ ਪਾਉਣਾ।
ਪਰ ਹਰ ਵਾਰ ਇਹ ਗੱਲ ਕਰ ਦਿੱਤੀ ਜਾਂਦੀ ਸੀ, ਜਿਸ ਤਰ੍ਹਾਂ ਕਿ ਪਿਛਲੇ ਕਈ ਸਾਲਾਂ ਤੋਂ ਹੀ, ਹਾਲਾਂਕਿ ਜਦੋਂ ਪਰਾਲੀ ਵਾਲਾ ਮਸਲਾ ਪਿਛਲੇ 5-7 ਸਾਲਾਂ ਤੋਂ ਜ਼ਿਆਦਾ ਰੇਜ਼ ਹੋਣ ਲੱਗਿਆ, ਤੁਸੀਂ ਵੀ ਲਗਾਤਾਰ ਆਵਾਜ਼ ਚੁੱਕਦੇ ਰਹੇ ਹੋ, ਲਗਾਤਾਰ ਲੋਕਾਂ ਨੂੰ ਜਾਗਰੂਕ ਵੀ ਕਰਦੇ ਰਹੇ ਹੋ।
ਦੇਖੋ, ਮੈਂ ਪਿਛਲੇ ਕਿੰਨੇ ਸਾਲਾਂ ਤੋਂ ਟਵਿੱਟਰ ਦੇ ਉੱਤੇ, ਟਵੀਟ ਦੇ ਉੱਤੇ ਇਹ ਕਹਿੰਦਾ ਰਿਹਾ, ਇਹ ਪੰਜਾਬ ਦਾ ਧੂੰਆਂ ਨਹੀਂ ਹੈ, ਪੰਜਾਬ ਦਾ ਧੂੰਆਂ ਨਹੀਂ ਹੈ। ਉਹ ਮੇਰੀ ਟਵੀਟ ਦੇ ਥੱਲੇ ਇਹ ਦਿੱਲੀ ਸਰਕਾਰ ਵਾਲੇ ਮੈਨੂੰ ਕਿੰਨੀਆਂ ਗਾਲਾਂ ਕੱਢ ਰਹੇ ਆ, ਉਹ ਵੀ ਤੁਸੀਂ ਦੇਖ ਲਿਓ। ਇਹਦਾ ਦਿੱਲੀ ਸਰਕਾਰ ਦੇ ਪੱਖੀ ਕਿੰਨੀਆਂ ਗਾਲਾਂ ਕੱਢਦੇ ਸੀ ਹੈ ਕਿ ਜਦੋਂ ਮਤਲਬ ਕਿ ਮੈਂ ਹਮੇਸ਼ਾ ਹੀ ਇਹ ਕਹਿੰਦਾ ਸੀ, ਪਰ ਮਾਫ ਕਰਨਾ, ਪੰਜਾਬ ਸਰਕਾਰ ਨੇ ਕਦੇ ਵੀ ਇਹ ਸਟੈਂਡ ਨਹੀਂ ਲਿਆ, ਨਾ ਸੁਪਰੀਮ ਕੋਰਟ ਨਾ NGT 'ਚ, ਨਾ ਪਹਿਲੀ ਸਰਕਾਰ ਨੇ, ਕਾਂਗਰਸੀ ਸਰਕਾਰ ਨੇ ਲਿਆ, ਨਾ ਹੁਣ ਵਾਲੀ ਸਰਕਾਰ ਨੇ ਲਿਆ।
ਪੰਜਾਬ ਸਰਕਾਰ ਨਾਲ ਹੁਣ ਰੀਸੈਂਟਲੀ ਗੱਲ ਹੋਈ ਤੁਹਾਡੀ ਵੀ ਜੱਜ ਸਾਹਿਬ ਦਾ ਤਾਂ ਇਹ ਬਿਆਨ ਆ, ਭਾਈ ਤੁਸੀਂ ਵੀ ਠੋਕ ਵਜਾ ਕੇ ਗੱਲਾਂ ਕਰੋ, ਕੋਈ ਏਜੰਸੀ ਹਾਇਰ ਕਰ ਲਓ ਕੋਈ ਤਾਂ ਕਿ।
ਮੈਂ ਤਾਂ ਤੁਹਾਡੇ ਥਰੂ ਕਨਵੇ ਕਰ ਰਿਹਾ, ਕੋਈ ਉਹਨਾਂ ਨੂੰ ਆਪ ਨੂੰ ਨਹੀਂ ਪਤਾ। ਜੋ ਪਰਸੋਂ ਦੀ ਗੱਲ ਹੈ, ਜੇ ਫੰਕਸ਼ਨ ਸੀ ਪਰਸੋਂ ਦਾ ਸੀ, ਪਰਸੋਂ ਦਾ ਬਿਆਨ ਆ, ਸਾਰੇ ਮੀਡੀਆ 'ਚ ਆ ਗਿਆ, ਸਾਰੇ ਅਖਬਾਰ 'ਚ ਆ ਗਿਆ। ਅਜੇ ਵੀ ਜਾ ਕੇ ਕਿਸੇ ਨੂੰ ਦੱਸਣ ਦੀ ਲੋੜ ਆ ਉਹਨਾਂ ਨੂੰ।
ਪਰਾਲੀ ਵਾਲੇ ਮਸਲੇ ਤੇ ਤੁਸੀਂ ਗੱਲ ਕਰ ਰਹੇ ਸੀਗੇ, ਪਰਾਲੀ ਸਾੜਨ ਨੂੰ ਲੈ ਕੇ ਵੀ ਲਗਾਤਾਰ ਕਹਿੰਦੇ ਕਿ ਨਵੀਆਂ-ਨਵੀਆਂ ਮਸ਼ੀਨਾਂ, ਨਵੇਂ-ਨਵੇਂ ਟੈਕਨੀਕਸ ਆ ਰਹੀਆਂ ਨੇ, ਪਰ ਉਹ ਕੋਈ ਸਿਰੇ 'ਚ ਲੱਗਦੀ ਗੱਲ ਨਜ਼ਰ ਆਉਂਦੀ ਨਹੀਂ। ਬਹੁਤ ਅਵੇਅਰਨੈਸ ਦੀ ਘਾਟ ਆ ਜਾਂ ਫਿਰ ਮਸ਼ੀਨਰੀ ਗਰਾਊਂਡ ਤੇ ਪਹੁੰਚ ਹੀ ਨਹੀਂ ਪਾ ਰਹੀ?
ਦੋਨਾਂ ਚੀਜ਼ਾਂ ਤੇ ਅਸੀਂ ਗਲਤ ਅਪਰੋਚ ਅਡਾਪਟ ਕੀਤੀ ਆ। ਪਹਿਲੀ ਗੱਲ, ਅਸੀਂ ਝੋਨਾ ਦਾ ਅਸੀਂ ਜੋ ਕਹਿ ਰਹੇ ਹਾਂ ਕਿ ਜੀ ਪਾਣੀ, ਇੱਕ ਪਾਣੀ ਨੀਚੇ ਗਿਰ ਰਿਹਾ, ਦੂਜਾ ਇਹ ਪੋਲਿਊਸ਼ਨ ਹੋ ਰਹੀ ਆ, ਇਹ ਦੋਨੇ ਕਹਿੰਦੇ ਆ ਝੋਨੇ ਕਰਕੇ ਹੋ ਰਹੀ ਆ। ਔਰ ਪਾਣੀ ਨੂੰ ਬਚਾਉਣ ਕਰਕੇ ਅਸੀਂ ਕਹਿ ਰਹੇ ਹਾਂ ਕਿ ਝੋਨੇ ਦਾ ਬਦਲ ਲੱਭ ਲਓ, ਪੋਲਿਊਸ਼ਨ ਨੂੰ ਬਚਾਉਣ ਲਈ ਝੋਨੇ ਦਾ ਬਦਲ ਲੱਭ ਲਓ। ਦੋਨੇ ਜਗ੍ਹਾ ਤੇ ਅਸੀਂ ਗਲਤ ਹਾਂ। ਅਸਲੀ ਝੋਨੇ ਨੂੰ ਬੀਜਣ ਦਾ ਤਰੀਕਾ ਬਦਲੋ, ਜਿਹੜਾ ਤਾਂ ਹੈਗਾ ਪਾਣੀ ਨੂੰ ਬਚਾਉਣ ਲਈ, ਉਹ ਝੋਨੇ ਨੂੰ ਬੀਜਣ ਦਾ ਤਰੀਕਾ ਜੋ ਕਿ ਸਿੱਧੀ ਬਿਜਾਈ ASR ਦੇ ਨਾਲ ਆ, ਉਹ ਵਾਲਾ ਤਰੀਕਾ ਅਪਣਾਓ। ਉਹ ਵਾਲਾ ਤਰੀਕਾ ਅਪਣਾ ਕੇ ਝਾੜ ਵੀ ਉਹਨਾਂ ਨਾਲ ਬਚਤ ਬੜੀ।
ਜਿੱਦਾਂ ਸਿੱਧੀ ਬਿਜਾਈ ਹੋਵੇ,
ਸਿੱਧੀ ਬਿਜਾਈ ਆ ਪਹਿਲੀ ਗੱਲ। ਉਹਦੇ ਵਿੱਚ ਅੱਜ ਜਿਨ੍ਹਾਂ ਨੇ ASR ਵਿਧੀ ਦੇ ਕਿਸਾਨ ਅਸੀਂ ਉੱਥੇ ਲੈ ਕੇ ਗਏ ਸੀ, ਉਸੇ ਫੰਕਸ਼ਨ 'ਚ ਜੱਜ ਸਾਹਿਬ ਦੀ ਮੌਜੂਦਗੀ ਵਿੱਚ ਉਹ ਸਾਰੇ ਕਿਸਾਨਾਂ ਨੇ ਆਪਣੇ ਤਜਰਬੇ ਜੱਜ ਸਾਹਿਬ ਨੂੰ ਦੱਸੇ, ਉਹ ਵਾਲੀ ਗੱਲ। ਤੇ ਉਸ ਤੋਂ ਬਾਅਦ ਹੀ ਜੱਜ ਸਾਹਿਬ ਨੇ ਇਹ ਬਿਆਨ ਦਿੱਤਾ। ਹੁਣ ਜਿਹੜਾ ਕਿਸਾਨ ਨੇ ਸਿੱਧੀ ਬਿਜਾਈ ਕੀਤੀ ਆ, ਸਿੱਧੀ ਬਿਜਾਈ ਨਾਲ ਉਹਨੇ ਪੰਜਾਬ ਸਰਕਾਰ ਦਾ ਬਿਜਲੀ ਸਬਸਿਡੀ ਦਾ ਕਮ ਸੇ ਕਮ 10,000 ਰੁਪਇਆ ਬਚਾਇਆ। ਹੁਣ ਇਹ ਸਿੱਧੀ ਬਿਜਾਈ ਦੇ ਉੱਤੇ ਹਰਿਆਣੇ ਦੇ ਵਿੱਚ 4000 ਰੁਪਇਆ ਕਿਸਾਨ ਨੂੰ ਦਿੰਦੇ ਆ ਤੇ 1000 ਰੁਪਇਆ ਦਿੰਦੇ ਅੱਗ ਨਾ ਲਗਾਉਣ ਤੇ, 5000 ਰੁਪਇਆ ਕਿੱਲੇ ਦਾ ਦਿੱਤਾ ਜਾ ਰਿਹਾ। ਪੰਜਾਬ ਦੇ ਵਿੱਚ ਤਾਂ ਬਿਜਲੀ ਸਭ ਉੱਥੇ ਬਿਜਲੀ ਮੁਫਤ ਨਹੀਂ ਹੈ। ਪੰਜਾਬ ਦੇ ਵਿੱਚ ਬਿਜਲੀ ਦੀ ਜਿਹੜੀ ਸਬਸਿਡੀ ਆ, ਝੋਨੇ ਦਾ ਪੰਜਾਬ ਸਰਕਾਰ ਨੂੰ ਜਿਹੜਾ ਕਾਸਟ ਕਰ ਰਿਹਾ ਉਹ 10,000 ਰੁਪਇਆ ਕਿੱਲਾ ਕਰ ਰਿਹਾ। ਜਿਹਨੇ ਸਿੱਧੀ ਬਿਜਾਈ ਕੀਤੀ ਉਹਨੇ ਪੰਜਾਬ ਸਰਕਾਰ ਦਾ 10,000 ਰੁਪਇਆ ਬਚਾਤਾ। ਅਸੀਂ ਅੱਜ ਕਹਿ ਰਹੇ ਹਾਂ ਕਿ ਉਹਦੇ ਚੋਂ 10,000 ਚੋਂ 8,000 ਰੁਪਇਆ ਉਹ ਜਿਹੜਾ ਕਿਸਾਨ ਨੇ ਬਚਾਇਆ, ਸਰਕਾਰ ਉਹਨੂੰ ਵਾਪਸ ਦੇ।
8000 ਰੁਪਇਆ ਕਿੱਲਾ ਝੋਨੇ ਦਾ ਸਰਕਾਰ ਉਹਨੂੰ ਦਵੇ ਕਿਸਾਨ ਨੂੰ, ਉਹ ਬਿਜਲੀ ਬਚੀ, ਉਹੀ ਬਿਜਲੀ ਤੁਸੀਂ ਇੰਡਸਟਰੀ ਲਈ ਵਰਤੋ ਜਾਂ ਬਾਹਰ ਵੇਚੋ। ਉਹਦੇ ਨਾਲ ਬਲਕਿ ਨਾਲੇ ਦੇਖੋ ਤੁਹਾਡਾ ਵਾਤਾਵਰਨ ਸੁਧਰ ਗਿਆ, ਨਾਲੇ ਉਹ ਤੁਹਾਡੀ ਬਿਜਲੀ ਤੋਂ ਤੁਹਾਡੀ ਆਪ ਸਮਝਾ ਹੋਰ ਆਮਦਨ ਆਈ ਤੇ ਨਾਲੇ ਇਹ ਪ੍ਰੋਬਲਮ ਤੁਹਾਡੀ ਇਹ ਸੋਲਵ ਹੋ ਗਈ। ਇਹ ਕੰਮ ਕਰੋ, ਨਾਲ ਦੀ ਨਾਲ ਇਹ ਵੀ ਕਹਿ ਦਿਓ ਕਿ ਇਹ ਕਿਸਾਨ ਅੱਗ ਵੀ ਨਹੀਂ ਲਾਉਣਗੇ। ਦੇਖੋ ਤੁਸੀਂ ਇਸ ਸਾਲ ਅਨਾਉਂਸ ਕਰੋ, ਅਗਲੇ ਸਾਲ ਤੋਂ ਅਸੀਂ ਸਿੱਧੀ ਬਿਜਾਈ ਕਰਨ ਵਾਲਿਆਂ ਨੂੰ 8000 ਰੁਪਇਆ ਦੇਵਾਂਗੇ, ਇਸ ਸਾਲ ਅੱਗ ਨਹੀਂ ਲਾਉਣੀ। ਤੁਸੀਂ ਦੇਖੋ ਕਿੰਨੇ ਲੋਕਾਂ ਨੇ ਅੱਗ ਨਹੀਂ ਲਾਉਣੀ ਇਸ ਸਾਲ, ਕਿੰਨਿਆਂ ਨੇ ਮਤਲਬ ਕਿੰਨਾ ਫਰਕ ਪੈਣਾ। ਔਰ ਦੂਜੀ ਗੱਲ, ਜਿਹੜੀ ਅੱਗ ਲਾਉਣ ਵਾਲੀ ਆ ਨਾ, ਅੱਗ ਨਾ ਲਾਉਣ ਦੇ ਵਾਸਤੇ ਵੀ ਗਲਤ ਤਰੀਕਾ ਵਰਤਿਆ ਜਾ ਰਿਹਾ। ਜਿਹੜਾ ਇਹ ਵੱਡੀਆਂ ਵੱਡੀਆਂ ਹੈਵੀ ਮਸ਼ੀਨਾਂ ਦਿਓ, ਹੈਪੀ ਸੀਡਰ ਦਿਓ, ਜੇ ਦਿਓ, ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਦਿਓ, ਉਹ ਤਰੀਕਾ ਵੀ, ਉਹਤੇ ਸਬਸਿਡੀਆਂ ਦਿਓ। ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਉਹਨਾਂ ਨੇ ਤਰੀਕਾ ਨਿਕਾਲਿਆ ਨੋ ਟਿਲ ਨੋ ਡਰਿਲ। ਇਹ ਅੱਜ ਤੋਂ 20-25 ਸਾਲ ਪਹਿਲਾਂ ਯੂਨੀਵਰਸਿਟੀ ਵੀ ਇਹਨੂੰ ਕਰ ਰਹੀ ਸੀ, ਨੋ ਟਿਲ ਨੋ ਡਰਿਲ। ਪਰ ਉਸ ਤੋਂ ਬਾਅਦ ਕਿਸੇ ਵਜ੍ਹਾ ਕਰਕੇ, ਹੁਣ ਵਜ੍ਹਾ ਤਾਂ ਤੁਹਾਨੂੰ ਨਹੀਂ ਇੱਥੇ ਦੱਸਾਂਗੇ, ਉਹ ਤਰੀਕਾ ਸੌਖਾ ਸੀ, ਉਹ ਬੰਦ ਕਰ ਦਿੱਤਾ ਗਿਆ। ਹੁਣ ਨੋ ਟਿਲ ਨੋ ਡਰਿਲ ਦਾ ਮਤਲਬ ਆ ਜਦੋਂ ਝੋਨਾ ਵੱਢਿਆ, ਝੋਨਾ ਵੱਢ ਕੇ ਉਹ ਮਸ਼ੀਨ ਦੇ ਪਿੱਛੇ SMS ਲਗਾ ਦੇਣਾ, SMS ਲਗਾ ਕੇ ਉਹ ਮਸ਼ੀਨ ਉਹਨੂੰ ਪਰਾਲੀ ਨੂੰ ਕੁਤਰਤਾ, ਉਹਨੂੰ ਕੁਤਰਨ ਤੇ ਉਹਨੂੰ ਵਾਹੁਣਾ ਨਹੀਂ, ਉਵੇਂ ਹੀ ਨਾ ਛਿੱਟਾ ਦੇ ਦੇਣਾ, ਖੜੇ ਉਹ ਕੁਤਰੀ ਹੋਈ ਪਰਾਲੀ ਖੜੇ ਨਾੜ ਦੇ ਵਿੱਚ ਹੀ ਛਿੱਟਾ ਦੇ ਦੇਣਾ। 16 ਕਿਲੋ ਕਣਕ ਪਾ ਕੇ ਛਿੱਟਾ ਦੇਣਾ, 16 ਕਿਲੋ ਕਣਕ ਪਾਉਣੀ ਆ, ਉਹ ਛਿੱਟਾ ਦੇ ਕੇ ਉਦੋਂ ਬਾਅਦ ਬੈੱਡ ਮੇਕਰ ਨਾਲ 4-4 ਫੁੱਟ ਦੇ ਬੈੱਡ ਬਣਾ ਦਿਓ। ਉਦੋਂ ਬਾਅਦ ਜਦੋਂ ਪਾਣੀ ਦੇਣਾ ਉਹਦੇ ਵਿੱਚ ਖਾਲੀਆਂ ਦੇ ਵਿੱਚ ਦੇਣਾ, ਉਹਦੇ ਨਾਲ ਉਹ ਜਿਹੜੀ ਪਰਾਲੀ ਆ ਉਹ ਖਾਦ ਬਣ ਜਾਂਦੀ ਆ। ਉਹ ਜਦੋਂ ਜਿਹੜੀ ਸਿੱਧੀ ਬਿਜਾਈ ਵਾਲੀ ਜ਼ਮੀਨ ਆ ਨਾ, ਉਹਦੇ ਜਦੋਂ ਕਣਕ ਦਾ ਬੀਜੀ ਦੀ ਆ, ਉਹ ਜਲਦੀ ਡੀਕੰਪੋਜ਼ ਹੁੰਦੀ ਆ। ਜਿਹੜੇ ਦੂਜੇ ਨਾੜ ਨੂੰ ਅੱਗ ਲਾਈ ਆ ਨਾ, ਉਹਨੂੰ ਵੀ ਟਾਈਮ ਲੱਗਦਾ, ਇਹ ਜਲਦੀ ਵਿੱਚ ਡੀਕੰਪੋਜ਼ ਹੁੰਦੀ ਆ, ਵਿੱਚੇ ਉਹ ਖਾਦ ਬਣਦੀ ਆ ਔਰ ਨਾਲ ਦੇ ਉਹਦੇ ਨਾਲ ਫਿਰ ਤੁਹਾਨੂੰ ਕਣਕ ਦੇ ਵਾਸਤੇ ਦੂਜੀ ਖਾਦ ਪਾਉਣ ਦੀ ਘੱਟ ਲੋੜ ਪੈਂਦੀ ਆ।
ਕੀ ਇਸ ਚੀਜ਼ ਦਾ ਪ੍ਰਚਾਰ ਨਹੀਂ ਹੋ ਪਾਇਆ ਫਿਰ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ?
ਪ੍ਰਚਾਰ ਉਹਨੇ ਵਿਚਾਰੇ ਇਕੱਲੇ ਲੱਗੇ ਆ, ਸਰਕਾਰ ਨਹੀਂ ਕਰ ਰਹੀ। ਉਹੀ ਤਾਂ ਅਸੀਂ ਕਹਿ ਰਹੇ ਹਾਂ ਸਰਕਾਰ ਨੂੰ, ਦੇਖੋ ਕਿਸਾਨ, ਉਹ ਜਾ ਕੇ ਕਿਸਾਨ ਨੂੰ ਦੱਸੋ ਕਿਸਾਨ ਦਾ ਫਾਇਦਾ, ਕੋਈ ਉਹਨੇ ਖੇਤ ਨੂੰ ਵਾਹੁਣਾ ਨਹੀਂ, ਕੋਈ ਹੈਪੀ ਸੀਡਰ ਨਹੀਂ ਦੀ ਲੋੜ ਨਹੀਂ ਹੈ ਕਾਸੇ ਦੀ। ਇਹ ਕਰਕੇ ਜਿੰਨਾ ਕਿਸਾਨਾਂ ਨੇ ਇਸ ਵਾਰੀ ਇੰਨਾ ਵਧੀਆ ਝਾੜ ਆਇਆ, ਇਸ ਤਰੀਕੇ ਨਾਲ ਸਰਕਾਰ ਨੂੰ ਉਹ ਪ੍ਰਮੋਟ ਕਰਨਾ ਚਾਹੀਦਾ, ਪਰ ਉਸ ਪਾਸੇ ਨੂੰ ਜਾ ਨਹੀਂ ਰਹੇ। ਹੁਣ ਜਿਹੜੇ ਇਹੋ ਕਿਸਾਨਾਂ ਨੇ ਜਾ ਜਾ ਕੇ ਉੱਥੇ ਦਿੱਲੀ ਦੇ ਵਿੱਚ, ਇੱਥੇ ਤੁਹਾਡੇ ਕੋਲ ਵੀ ਲੈ ਕੇ ਆਏ ਹਾਂ ਅਸੀਂ, ਦਿੱਲੀ 'ਚ ਉਹੀ ਜਿਹੜੇ ਉੱਥੇ ਨੈਸ਼ਨਲ ਲੈਵਲ ਦੇ ਇੰਸਟੀਚਿਊਟਸ ਤੋਂ ਅਸੀਂ ਸਾਇੰਟਿਸਟ ਬੁਲਾ ਕੇ, ਨਾਲੇ ਜੱਜ ਸਾਹਿਬ ਬੁਲਾ ਕੇ ਉਹਨਾਂ ਸਾਹਮਣੇ ਇਹ ਚੀਜ਼ਾਂ ਪੇਸ਼ ਕੀਤਾ ਸਕੀਏ।
ਛੋਟੇ ਛੋਟੇ ਸਵਾਲ ਨੇ। ਡਾਈਵਰਸੀਫਿਕੇਸ਼ਨ ਦੀ ਗੱਲ ਕਰਦੀ ਹੈ ਸਰਕਾਰ, ਕਹਿੰਦੀ ਕਿ ਝੋਨੇ ਦਾ ਕੋਈ ਬਦਲ ਲੱਭਿਆ ਜਾਵੇ, ਝੋਨੇ ਦੇ ਵੱਖ-ਵੱਖ ਬਦਲਾਂ ਦੀ ਗੱਲ ਕੀਤੀ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਚੀਜ਼ਾਂ ਉਸ ਤਰੀਕੇ ਨਾਲ ਕਿਸਾਨ ਨੂੰ ਸਪੋਰਟ ਮੁਹੱਈਆ ਕਰਾਈ ਜਾਵੇ ਤਾਂ ਪੋਸੀਬਲ ਹੈਗੀਆਂ ਚੀਜ਼ਾਂ? ਕਿਉਂਕਿ ਜਿੰਨਾ ਕੁ ਸਰਕਾਰ ਨੇ ਕਿਹਾ ਕਿ ਅਸੀਂ ਮੂੰਗੀ ਬੀਜੀ ਜਾਵੇ ਜਾਂ ਹੋਰ ਫਸਲਾਂ ਜਿਹੜੀਆਂ ਬੀਜੀਆਂ ਜਾਣ, ਪਰ ਗਰਾਊਂਡ ਤੇ ਕੋਈ ਅਸਰ ਉਸ ਹਿਸਾਬ ਨਾਲ ਤੁਹਾਨੂੰ ਦੇਖਣ ਨੂੰ ਮਿਲਿਆ ਪਿਛਲੇ ਇੱਕ ਸਾਲ 'ਚ?
ਇਹ ਫੇਲ ਹੋ ਚੁੱਕੀ ਹੈ ਪਾਲਿਸੀ।
ਪਹਿਲੀ ਰਿਪੋਰਟ ਡਾਈਵਰਸੀਫਿਕੇਸ਼ਨ ਦੀ ਆਈ ਸੀ 1986 ਵਿੱਚ, ਉਹ ਡਾਕਟਰ ਜੌਹਲ ਨੇ ਦਿੱਤੀ ਸੀ। ਉਦੋਂ 27 ਲੱਖ ਏਕੜ ਸੀ ਪੰਜਾਬ ਦਾ ਏਰੀਆ ਇਹ ਝੋਨੇ ਥੱਲੇ। ਉਹਨਾਂ ਨੇ ਕਿਹਾ ਸੀ ਕਿ ਇਹਨੂੰ ਘਟਾਇਆ ਜਾਵੇ ਤਾਂ ਕਿ ਪਾਣੀ ਦਾ ਲੈਵਲ ਥੱਲੇ ਜਾ ਰਿਹਾ। 1986, 38 ਸਾਲ ਹੋ ਗਏ। ਅੱਜ ਉਦੋਂ ਤਿੰਨ ਗੁਣਾ ਜ਼ਿਆਦਾ, ਅੱਜ 77 ਲੱਖ ਆ ਅੱਜ ਜਿਹੜਾ ਝੋਨੇ ਦੇ ਥੱਲੇ ਏਰੀਆ ਹੈ। ਤੇ ਤੁਸੀਂ ਇਹ ਗੱਲ ਦੇਖੋ, ਇਹ ਡਾਈਵਰਸੀਫਿਕੇਸ਼ਨ ਦੀ ਪਾਲਿਸੀ ਸਾਡੀ ਫੇਲ ਹੋ ਚੁੱਕੀ ਆ। ਇਹ ਚੀਜ਼ ਰਿਅਲਾਈਜ਼ ਕਰਨੀ ਚਾਹੀਦੀ ਆ, ਕਿਉਂਕਿ ਹੋਰ ਕੋਈ ਆਲਟਰਨੇਟਿਵ ਹੈ ਹੀ ਨਹੀਂ, ਬਦਲ ਹੀ ਨਹੀਂ ਹੈ ਕੋਈ ਇਹਦਾ। ਤੋ ਇਸ ਕਰਕੇ ਜਿਹੜੇ ਝੋਨੇ ਨੂੰ ਬੀਜਣ ਦਾ ਤਰੀਕੇ ਵਾਸਤੇ ਜ਼ੋਰ ਦਿਓ ਕਿ ਝੋਨੇ ਨੂੰ ਬੀਜਣ ਦਾ ਤਰੀਕਾ ਇਹ ਅਪਣਾ ਲਓ, ਆਹ ਜਿਹੜਾ ਹੈਗਾ ਸਿੱਧੀ ਬਿਜਾਈ ਵਾਲਾ ਤਰੀਕਾ, ASR ਵਾਲਾ ਵਿਧੀ, ਇਹ ਤਰੀਕਾ ਅਪਣਾਓ, ਇਹਤੇ ਜ਼ੋਰ ਦੇਣਾ ਚਾਹੀਦਾ।
HS ਫੂਲਕਾ ਸਾਹਿਬ ਸਾਡੇ ਨਾਲ ਸੀਗੇ ਔਰ ਗੱਲਬਾਤ ਇਹਨਾਂ ਨੇ ਕੀਤੀ ਹੈ, ਕਿਉਂਕਿ ਖਾਸ ਤੌਰ ਤੇ ਜਿਹੜਾ ਇਸ਼ੂ ਹਰ ਸਾਲ ਉੱਠਦਾ ਸੀ ਉਸ ਨੂੰ ਲੈ ਕੇ ਇਹਨਾਂ ਨੇ ਜੱਜ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਉਸ ਨੂੰ ਲੈ ਕੇ ਇਹ ਕਹਿ ਰਹੇ ਨੇ ਕਿ ਸਰਕਾਰ ਨੂੰ ਵੀ ਚਾਹੀਦਾ ਕਿ ਠੋਸ ਤਰੀਕੇ ਦੇ ਨਾਲ ਇਹ ਗੱਲ ਰੱਖੀ ਜਾਵੇ ਤਾਂ ਕਿ ਜਿਹੜਾ ਇਲਜ਼ਾਮ ਪੰਜਾਬ ਦੇ ਸਿਰ ਮੜ੍ਹ ਦਿੱਤਾ ਜਾਂਦਾ ਹੈ ਔਰ ਉਹਦੇ ਤੋਂ ਵੀ ਬਚਿਆ ਜਾਵੇ। ਔਰ ਨਾਲ ਹੀ ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕਿਸਾਨਾਂ ਦੇ ਵਿੱਚ ਅਵੇਅਰਨੈਸ ਲਿਆਉਣੀ ਬਹੁਤ ਜ਼ਰੂਰੀ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Chandigarh.